ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਜੇਕਰ ਆਪਾਂ ਵੱਖ-ਵੱਖ ਰਾਜਸੀ ਪਾਰਟੀਆਂ ਦੀ ਗੱਲ ਕਰੀਏ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੇ ਵਿੱਚ ਹਰ ਇੱਕ ਰਾਜਸੀ ਪਾਰਟੀ ਦੀ ਗੁੱਟਬੰਦੀ ਹੈ ਜਿਹੜੀ ਉਹ ਸਿਖਰਾਂ ਤੇ ਹੈ। ਖਾਸ ਕਰ ਹੁਸ਼ਿਆਰਪੁਰ ਜ਼ਿਲ੍ਹੇ ਦੀ ਗ- ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਦੇਸ਼ ਦੀ ਸਭ ਤੋਂ ਵੱਡੀ ਤੇ ਸੱਤਾਧਾਰੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਗੁੱਟਬੰਦੀ ਕਿਸ ਕਦਰ ਹੈ, ਕਿੰਨੇ ਕੁ ਗੁੱਟ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬਣੇ ਹੋਏ ਨੇ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਕਾਂਗਰਸ ਦੀ ਗੱਲ ਕਰੀਏ ਤਾਂ ਦੋ ਗੁੱਟ ਹੈ ਜਿਹੜੇ ਉਹ ਕਾਂਗਰਸ ਦੇ ਬਣੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੁੱਟਬੰਦੀ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਤੇ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੁੱਟਬੰਦੀ ਵੀ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ। ਸੋ ਅੱਜ ਦਾ ਸਾਡਾ ਵਿਸ਼ਾ ਹੈ, ਸਾਡਾ ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਪਾਰਟੀਆਂ ਦੀ ਜੋ ਆਪਸੀ ਡੂੰਘੀ ਹੁੰਦੀ ਜਾ ਰਹੀ ਗੁੱਟਬੰਦੀ ਤੇ ਜੇਕਰ ਅਜਿਹੇ ਦੇ ਵਿੱਚ ਇਹਨਾਂ ਦੇ ਆਪਣੇ ਹੀ ਮਨਮੁਟਾਵ ਦੂਰ ਨਹੀਂ ਹੋਣਗੇ ਤਾਂ ਇਹਨਾਂ ਰਾਜਨੀਤਿਕ ਨੁਮਾਇੰਦਿਆਂ ਤੋਂ ਅਸੀਂ ਵਿਕਾਸ ਦੀ ਉਮੀਦ ਕਿਵੇਂ ਕਰ ਸਕਦੇ ਹਾਂ। ਸੋ ਮੇਰੇ ਨਾਲ ਅੱਜ ਇੱਕ ਵਾਰ ਮੁੜ ਤੋਂ ਫੋਨ ਲਾਈਨ ਤੇ ਜੁੜਨਗੇ ਦੀਪਕ ਅਗਨੀਹੋਤਰੀ, ਸੀਨੀਅਰ ਪੱਤਰਕਾਰ ਤੇ ਲੇਖਕ। ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦਾ ਰਾਜਸੀ ਦੇ ਵਿ- ਰਾਜਨੀਤੀ ਦੇ ਵਿੱਚ ਇੱਕ ਵੱਖਰਾ ਤਜਰਬਾ ਹੈ। ਪੇਸ਼ੇ ਵਜੋਂ ਅਧਿਆਪਕ ਵੀ ਦੋ ਦਹਾਕਿਆਂ ਦੇ ਤਕਰੀਬ ਤਕਰੀਬਨ ਉਹਨਾਂ ਵੱਲੋਂ ਅਧਿਆਪਕ ਦੇ ਕਿੱਤੇ ਵਜੋਂ ਸੇਵਾ ਕੀਤੀ ਗਈ ਹੈ ਤੇ ਪਿਛਲੇ ਹੁਣ ਡੇਢ ਦਹਾਕੇ ਦੇ ਕਰੀਬ ਸਮੇਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਜੁੜੇ ਹੋਏ ਨੇ। ਸੋ ਦੀਪਕ ਅਗਨੀਹੋਤਰੀ ਮੇਰੇ ਨਾਲ ਜੁੜ ਚੁੱਕੇ ਨੇ। ਦੀਪਕ ਜੀ, ਬਹੁਤ ਬਹੁਤ ਇੱਕ ਵਾਰ ਮੁੜ ਤੋਂ ਤੁਹਾਡਾ ਅਦਾਰਾ ਹੁਸ਼ਿਆਰਪੁਰ ਨਿਊਜ਼ ਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਚੇਤਨ ਜੀ, ਤੁਸੀਂ ਮੁੜ ਸਾਨੂੰ ਸ਼ਾਮਲ ਕਰਨ ਦੇ ਵਿੱਚ।
ਜੀ ਦੀਪਕ ਜੀ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਗੁੱਟਬੰਦੀ ਦੀ ਗੱਲ ਕਰੀਏ ਤਾਂ ਹਰ ਇੱਕ ਰਾਜਸੀ ਪਾਰਟੀ ਦੀ ਗੁੱਟਬੰਦੀ ਹੈ ਉਹ ਸਿਖਰਾਂ ਤੇ। ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਅੱਜ ਦੇ ਪ- ਪ੍ਰੋਗਰਾਮ ਦੇ ਵਿੱਚ ਮਹਿਜ਼ ਗੱਲ ਕਰਾਂਗੇ, ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਹੈ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਗੁੱਟਬੰਦੀ। ਸ਼ੁਰੂਆਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਤੋਂ, ਕਿਉਂਕਿ ਦੇਸ਼ ਦੀ ਸੱਤਾਧਾਰੀ ਪਾਰਟੀ ਹੈ ਤੇ ਪੂਰਾ ਵਕਾਰ ਲੱਗਿਆ ਹੋਇਆ ਇਸ ਵਕਤ ਲੋਕ ਸਭਾ ਚੋਣਾਂ ਨੂੰ ਲੈ ਕੇ। ਕਿਵੇਂ ਵੇਖਦੇ ਹੋ ਭਾਰਤੀ ਜਨਤਾ ਪਾਰਟੀ ਦੀ ਗੁੱਟਬੰਦੀ ਨੂੰ?
ਚੇਤਨ ਜੀ, ਦੋ ਹਜ਼ਾਰ ਨੌਂ ਤੋਂ ਅਗਰ ਸ਼ੁਰੂ ਕੀਤਾ ਜਾਵੇ ਤਾਂ ਦੋ ਹਜ਼ਾਰ ਨੌਂ ਦੇ ਵਿੱਚ ਅਵਿਨਾਸ਼ ਰਾਏ ਖੰਨਾ ਔਰ ਤੀਕਸ਼ਣ ਸੂਦ ਜੀ ਦੋ ਗਰੁੱਪ ਸੀਗੇ ਜਿਹੜੇ ਧੜੇਬੰਦੀ ਹੋਣ ਦੇ ਬਾਵਜੂਦ ਵੀ ਫਿਰ ਵੀ ਵੋਟਾਂ ਦੇ ਦਿਨਾਂ 'ਚ ਕੰਮ ਕਰ ਲੈਂਦੇ ਸੀਗੇ। ਉਸ ਤੋਂ ਬਾਅਦ ਸਾਂਪਲਾ ਜੀ ਦੀ ਐਂਟਰੀ ਹੋ ਗਈ। ਉਸ ਤੋਂ ਬਾਅਦ ਸਾਂਪਲਾ ਜੀ, ਖੰਨਾ ਜੀ, ਤੀਕਸ਼ਣ ਜੀ, ਤਿੰਨ ਗਰੁੱਪ ਹੋ ਗਏ। ਪਰ ਇਸ ਚੌਵੀ ਦੀਆਂ ਵੋਟਾਂ ਦੇ ਵਿੱਚ ਤਾਂ ਇੰਝ ਲੱਗਦਾ ਜਿੱਦਾਂ ਬੀਜੇਪੀ ਦੇ ਚਾਰ ਧੜੇ ਬਣੇ ਹੋਏ ਨੇ,
ਕਿਉਂਕਿ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਆਪਣੀ ਅਲੱਗ ਤੋਂ ਡਫਲੀ ਵਜਾਉਂਦੇ ਨਜ਼ਰ ਆ ਰਹੇ ਨੇ ਲਗਾਤਾਰ।
ਮੈਂ ਇਹੀ ਇਹੀ ਤੁਹਾਨੂੰ ਕਹਿ ਰਿਹਾ ਸੀ, ਜ਼ਿਲ੍ਹਾ ਪ੍ਰਧਾਨ ਆਪਣੀ ਵੱਖਰੀ ਡਫਲੀ ਵਜਾ ਰਿਹਾ ਹੈ। ਉਹਨਾਂ ਦੇ ਵਰਕਰ ਕਈ ਵਾਰ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਇਹੀ ਰਹਿੰਦਾ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਉਹ ਫੋਨ ਹੀ ਨਹੀਂ ਚੁੱਕਦੇ।
ਜਿਸ ਕਰਕੇ ਇਸ ਵਾਰ ਦੀਆਂ ਵੋਟਾਂ 'ਚ ਤੁਸੀਂ ਦੇਖਿਆ ਹੋਣਾ ਵੀ ਸ਼ਾਇਦ ਜੋ ਕਨਸੋਆਂ ਮਿਲ ਰਹੀਆਂ ਉਹ ਬੀਜੇਪੀ ਬਾਹਰੋਂ ਉਮੀਦਵਾਰ ਨਾਲ ਲਿਆ ਕੇ ਇਹਨਾਂ ਦੇ ਉੱਪਰ ਖੜਾ ਕਰ ਦਿੱਤਾ।
ਜੀ ਦੀਪਕ ਜੀ, ਆਪਾਂ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਚੋਣਾਂ ਦੌਰਾਨ ਜ਼ਿਲ੍ਹਾ ਪ੍ਰਧਾਨਗੀ ਨਾਰਾਜ਼ਗੀ ਤੋਂ ਗੁੱਸੇ ਹੋ ਕੇ ਬਹੁਤ ਸਾਰੇ ਸੈਂਕੜੇ ਹੀ ਵਰਕਰਾਂ ਨੇ, ਆਗੂਆਂ ਨੇ ਜਿਹੜੇ ਉਹ ਅਸਤੀਫੇ ਤੱਕ ਸੌਂਪ ਦਿੱਤੇ ਸੀ।
ਬਿਲਕੁਲ ਸੌਂਪੇ ਸੀ ਸਰ, ਬਿਲਕੁਲ ਸੌਂਪੇ ਸੀ। ਇਸੇ ਕਰਕੇ ਸੌਂਪੇ ਸੀਗੇ ਕਿਉਂਕਿ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਸੀ ਹੋ ਰਹੀ। ਦੂਸਰੀ ਇੱਕ ਹੋਰ ਵੀ ਆ, ਜਿਸ ਵੇਲੇ ਐਂਟਰੀ ਹੋਈ ਆ ਨਮੀਸ਼ਾ ਮਹਿਤਾ ਜੀ ਦੀ ਵਿਧਾਨ ਸਭਾ ਚੋਣਾਂ ਦੇ ਬਾਅਦ, ਉਸ ਤੋਂ ਬਾਅਦ ਵੀ ਧੜੇਬੰਦੀ ਨੂੰ ਹੀ ਪ੍ਰਮੋਟ ਕਰਕੇ ਉਹਨਾਂ ਨੂੰ ਇਹਨਾਂ ਨੇ ਕਢਾਇਆ ਜਾਂ ਪਾਰਟੀ ਦੇ ਵਿੱਚੋਂ ਨਿਕਲੇ ਹੈਗੇ ਆ। ਜਿਹੜੇ ਤੇਜ਼ ਤਰਾਰ ਜਾਂ ਜਿਹੜੀ ਮਿਹਨਤੀ ਵਰਕਰ ਹੈਗੇ ਉਹ ਨਹੀਂ ਆ। ਜ਼ਿਲ੍ਹਾ ਪ੍ਰਧਾਨ ਦੀਆਂ ਤਾਂ ਸ਼ਿਕਾਇਤਾਂ ਤਕਰੀਬਨ ਪਿੰਡ ਦੇ ਵਿੱਚ ਬੈਠਾ ਕੋਈ ਇੱਕ ਵਰਕਰ ਵੀ ਜਿਹੜਾ ਚੁੱਪਚਾਪ ਬੈਠ ਗਿਆ, ਉਹ ਇਹੀ ਕਹਿੰਦਾ ਸੀ ਤੇ ਜ਼ਿਲ੍ਹਾ ਪ੍ਰਧਾਨ ਦੀ ਕਾਰਜਕਾਰੀ ਤੋਂ ਖੁਸ਼ ਨਹੀਂ ਆ।
ਦੀਪਕ ਜੀ, ਵੱਡਾ ਸਵਾਲ ਹੈ, ਤੁਸੀਂ ਮੈਡਮ ਨਿਮਸ਼ਾ ਮਹਿਤਾ ਦਾ ਜ਼ਿਕਰ ਕੀਤਾ ਹੈ। ਹਾਲਾਂਕਿ ਜੇਕਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਜਿਸ ਵਕਤ ਨਿਮਸ਼ਾ ਮਹਿਤਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਤਾਂ ਉਸ ਵਕਤ ਤੱਕ, ਯਾਨੀ ਕਿ ਤਤਕਾਲੀ ਸਮੇਂ ਤੱਕ ਨਿਮਸ਼ਾ ਮਹਿਤਾ ਜਿਹੜੀ ਉਹ ਬਖੂਬੀ ਢੰਗ ਦੇ ਨਾਲ ਜਿਹੜੇ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਸਨ, ਖਾਸ ਕਰ ਨਜਾਇਜ਼ ਮਾਈਨਿੰਗ ਨੂੰ ਲੈ ਕੇ ਗੜ੍ਹਸ਼ੰਕਰ ਹਲਕੇ ਦੇ ਵਿੱਚ।
ਇਕੱਲੀ ਸਰ ਨਜਾਇਜ਼ ਮਾਈਨਿੰਗ ਨੂੰ ਲੈ ਕੇ ਨਹੀਂ ਰਹੇ ਸੀ, ਉਹ ਹਰ ਉਹ ਵਿਸ਼ਾ ਜਿਹੜਾ ਲੋਕ ਹਿੱਤ ਦਾ ਸੀ ਉਹਨੂੰ ਟੱਚ ਕਰਕੇ ਜਾ ਰਹੇ ਸੀਗੇ। ਉਹ ਇੱਕ ਕਿਸਮ ਦਾ ਇਹ ਠੀਕ ਹੈ ਵੀ ਉਹ ਬੜਬੋਲੇ ਹੈਗੇ ਆ, ਥੋੜਾ ਜਿਹਾ ਤੇਜ਼ ਹੈਗੇ ਆ, ਗੁੱਸਾ ਕਰ ਜਾਂਦੇ ਆ, ਜਿਹੜਾ ਰਾਜਨੀਤਿਕ ਪੰਡਤਾਂ ਨੂੰ ਮੁਆਫਿਕ ਨਹੀਂ ਹੁੰਦਾ। ਉਹ ਅਗਰ ਇਸ ਤੇ ਕੰਟਰੋਲ ਰੱਖਦੇ ਤਾਂ ਉਹਨਾਂ ਤੋਂ ਵਧੀਆ ਲੀਡਰ ਜਿਹੜਾ ਹੈ ਭਾਜਪਾ ਨੂੰ ਜ਼ਿਲ੍ਹੇ ਦੇ ਵਿੱਚ ਨਹੀਂ ਮਿਲਣਾ। ਭਾਜਪਾ ਨੂੰ ਤਾਂ ਉਹਨੂੰ ਸੰਭਾਲਣਾ ਚਾਹੀਦਾ ਸੀ, ਪਰ ਇਹਨਾਂ ਨੇ ਝੂਠੀਆਂ ਮੂਠੀਆਂ ਉਹਦੀਆਂ ਸ਼ਿਕਾਇਤਾਂ ਕਰ ਉਹਨੂੰ ਗੁੱਸਾ ਦਿਲਾ ਕੇ ਉਹਦੀ ਕਮਜ਼ੋਰੀ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕਢਵਾਇਆ। ਪਰ ਤੁਸੀਂ ਦੇਖਿਆ ਹੋਣਾ ਅੱਜ ਵੀ ਸਮਾਜਿਕ ਸਰੋਕਾਰ ਦੇ ਨਾਲ ਉਹ ਜ਼ਮੀਨੀ ਪੱਧਰ ਤੇ ਜੁੜੇ ਹੋਏ ਆ, ਜਿਹਦਾ ਖਮਿਆਜਾ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਹੁਸ਼ਿਆਰਪੁਰ ਵਾਲੇ ਪਾਸਿਓਂ ਤੇ ਵਿਧਾਨ ਸਭਾ ਲੋਕ ਸਭਾ ਆਨੰਦਪੁਰ ਵਾਲੇ ਪਾਸਿਓਂ ਵੀ ਭਾਜਪਾ ਨੂੰ ਭੁਗਤਣਾ ਪਵੇਗਾ।
ਭੁਗਤਣਾ ਪੈ ਸਕਦਾ ਪਾਰਟੀ ਨੂੰ ਜੀ ਦੀਪਕ ਜੀ, ਇਸ ਤੋਂ ਇਲਾਵਾ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਕਾਂਗਰਸ ਪਾਰਟੀ, ਲਗਭਗ ਸੱਤਰ ਸਾਲ ਦੇ ਕਰੀਬ ਸਮਾਂ ਉਹਨਾਂ ਵੱਲੋਂ ਰਾਜ ਕੀਤਾ ਗਿਆ, ਪਰੰਤੂ ਹੁਸ਼ਿਆਰਪੁਰ ਦੇ ਵਿੱਚ, ਵੈਸੇ ਤਾਂ ਦੇਸ਼ ਭਰ ਦੇ ਵਿੱਚ ਹਾਲਤ ਆ ਜਿਹੜੀ ਉਹ ਪਤਲੀ ਹੈ, ਹੁਸ਼ਿਆਰਪੁਰ ਦੇ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਇਸ ਵਕਤ ਕਾਂਗਰਸ ਪਾਰਟੀ ਉਹ ਕੋਮਾ ਦੇ ਵਿੱਚ ਹੈ।
ਚੇਤਨ
ਸਾਬਕਾ ਵਿਧਾਇਕ ਤੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਅਰੁਣ ਕੁਮਾਰ ਮਿੱਕੀ ਡੋਗਰਾ ਵਰਸਸ ਵਿਸ਼ਵਨਾਥ ਓਰੀ ਉਰਫ ਬੰਟੀ ਘੋੜੀਆਂ ਵਾਲੇ, ਕਿਵੇਂ ਵੇਖਦੇ ਹੋ ਇਸ ਬਾਬਤ ਵੀ ਕੀ ਟਿੱਪਣੀ ਕਰਨਾ ਚਾਹੋਗੇ?
ਚੇਤਨ ਜੀ, ਤੁਸੀਂ ਤਾਂ ਸ਼ਬਦ ਕੋਮਾ ਵਰਤ ਦਿੱਤਾ ਵੀ ਕੋਮਾ 'ਚ ਹੈ। ਕੋਮਾ ਦੇ ਵਿੱਚ ਤਾਂ ਇੱਕ ਆਸ ਹੁੰਦੀ ਹੈ ਵੀ ਸ਼ਾਇਦ ਬਾਹਰ ਆ ਜਾਊਗੇ।
ਜੀ।
ਮੈਨੂੰ ਨਹੀਂ ਲੱਗਦਾ ਕੋਈ ਕੋਮਾ ਤੋਂ ਹੋਰ ਕੋਈ ਇਹਦਾ ਜਿਹੜਾ ਹੈ ਕੋਈ ਡਾਕਟਰੀ ਲਾਈਨ ਦਾ ਵਰਡ, ਇਹ ਕੌਮਾ ਚੋਂ ਬਾਹਰ ਨਹੀਂ ਆ ਸਕਦੇ। ਤੁਸੀਂ ਦੇਖਿਆ ਹੋਣਾ ਵੀ ਨਵਜੋਤ ਸਿੰਘ ਸਿੱਧੂ ਜਿਸ ਵੇਲੇ ਉਹਨਾਂ ਨੇ ਰੈਲੀ ਕੀਤੀ ਹੁਸ਼ਿਆਰਪੁਰ, ਬੰਟੀ ਜੀ ਨੂੰ ਥਾਪੜਾ ਦਿੱਤਾ, ਉਸ ਵੇਲੇ ਸਾਰੀ ਦੀ ਸਾਰੀ ਜ਼ਿਲ੍ਹਾ ਜਥੇਬੰਦੀ ਬਾਈਕਾਟ ਕਰ ਗਈ ਸੀ।
ਜੀ,
ਵਿਧਾਇਕ ਉਸ ਵੇਲੇ ਰਾਜਕੁਮਾਰ ਵੀ ਸੀਗੇ ਜਾਂ ਹੋਰ ਵੀ ਜਿਹੜੇ ਪੁਰਾਣੇ ਸੀਗੇ
ਹੋਰ ਪੰਜ ਹਲਕਿਆਂ ਦੇ ਇੰਚਾਰਜ ਸਨ।
ਕਰਕੇ ਉਹਨਾਂ ਨੇ ਉਹਨਾਂ ਨੇ ਰੈਲੀ ਨੂੰ ਅਸਫਲ ਕਰਨ ਦੀ ਕੋਸ਼ਿਸ਼ ਬੇਸ਼ੱਕ ਕੀਤੀ, ਪਰ ਉਹ ਬੰਟੀ ਜਿਹੜਾ ਸੀਗਾ ਉਹ ਆਪਣੀ ਕਿਸੇ ਵੀ ਤਰ੍ਹਾਂ ਉਹ ਰੈਲੀ ਨੂੰ ਸਫਲ ਕਰ ਗਿਆ। ਪਰ ਉਸ ਤੋਂ ਬਾਅਦ ਵੀ ਕਾਂਗਰਸ ਨੇ ਸਬਕ ਨਹੀਂ ਲਿਆ। ਉਸ ਰੈਲੀ ਤੋਂ ਬਾਅਦ ਸਰਗਰਮ ਹੋਣ ਦੀ ਬਜਾਏ ਬਿਲਕੁਲ ਹੋਰ ਨੀਰਸ ਹੋ ਕੇ ਬੈਠ ਗਏ। ਇਸੇ ਕਰਕੇ ਹੁਣ ਕਾਂਗਰਸ ਜਿਹੜੀ ਆ ਉਹ ਵੀ ਮੈਨੂੰ ਪਤਾ ਲੱਗਾ ਕਨਸੋਆਂ ਮਿਲੀਆਂ ਹੈ, ਮੇਰੇ ਨਾਲ ਟੱਚ ਵੀ ਹੋਇਆ, ਮੇਰੇ ਨਾਲ ਗੱਲ ਵੀ ਹੋਈ ਉਹਨਾਂ ਦੇ, ਬਾਹਰੀ ਉਮੀਦਵਾਰ ਇੱਥੇ ਵੀ ਆਉਣ ਦੀ ਆਸ ਹੈ।
ਪਰ ਦੀਪਕ ਜੀ, ਇੱਕ ਕਾਬਿਲੇ ਗੌਰ ਹੈ ਕਿ ਬੰਟੀ ਘੋੜੀਆਂ ਵਾਲਿਆਂ ਵੱਲੋਂ ਜੋ ਰੈਲੀ ਕਰਵਾਈ ਗਈ ਸੀ ਉਸ ਵਿੱਚ ਛੇ ਤੋਂ ਸੱਤ ਹਜ਼ਾਰ ਦੇ ਕਰੀਬ ਵਿਅਕਤੀਆਂ ਦਾ ਇਕੱਠ ਹੋਣਾ। ਦੂਜੇ ਪਾਸੇ ਪੂਰੀ ਲੋਕ ਸਭਾ ਕਾਂਗਰਸ ਪਾਰਟੀ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਸੀ ਜਿਸ ਵਿੱਚ ਹਜ਼ਾਰ ਕੁ ਕਰੀਬ ਵਿਅਕਤੀ ਵੀ ਇਕੱਠ ਨਹੀਂ ਹੋਇਆ ਸੀ। ਇਹ ਵੀ ਕਿਤੇ ਨਾ ਕਿਤੇ ਆਪਾਂ ਵੇਖ ਸਕਦੇ ਹਾਂ ਕਿ ਬੰਟੀ ਘੋੜੀਆਂ ਵਾਲਾ ਇਕੱਲਾ ਹੀ ਭਾਰੂ ਹੈ ਬਾਕੀ ਸਾਰੀ ਪਾਰਟੀ ਤੇ।
ਬਿਲਕੁਲ ਬਿਲਕੁਲ ਚੇਤਨ ਜੀ, ਬਿਲਕੁਲ, ਮੈਂ ਪਹਿਲੇ ਹੀ ਇਹ ਗੱਲ ਕਹੀ ਆ ਵੀ ਉਹ ਸਫਲ ਰਿਹਾ ਰੈਲੀ ਦੇ ਵਿੱਚ, ਇਸੇ ਕਰਕੇ ਸਿੱਧੂ ਜੀ ਨੇ ਥਾਪੜਾ ਦਿੱਤਾ ਸੀ। ਹੁਣ ਕਾਂਗਰਸ ਹਾਈ ਕਮਾਂਡ ਨੇ ਸਿੱਧੂ ਜੀ ਨੂੰ ਹੀ ਥਾਪੜਾ ਜਿਹੜਾ ਆ ਆਪਣਾ ਚੱਕ ਲਿਆ ਤੇ ਉਹ ਵਿਚਾਰੇ ਕਮੈਂਟਰੀ ਕਰਨ ਚਲੇ ਗਏ ਆ, ਤੇ ਹੁਣ ਬੰਟੀ ਵਿਚਾਰੇ ਦੇ ਤੇ ਮਗਰ ਹੋਣਾ ਕੁਛ ਨਹੀਂ ਹੈ। ਤੇ ਇਸੇ ਕਰਕੇ ਜਿਹੜੀ ਹੈ ਕਾਂਗਰਸ ਦੀ ਰਹਿੰਦੀ ਖੁੰਦੀ, ਮੈਂ ਕਿਹਾ ਵੀ ਕੌਮਾਂ ਤੋਂ ਜਿਹੜਾ ਨੀਚੇ ਦਾ ਕੋਈ ਵਰਡ ਹੈਗਾ ਕੌਮਾਂ ਤੋਂ, ਉਹ ਉਹ ਡਾਕਟਰੀ ਲਾਈਨ ਦਾ ਉਹ ਵਰਤ ਲੈਣਾ ਚਾਹੀਦਾ ਇਹਨਾਂ ਲਈ। ਹੁਣ ਜ਼ਿਲ੍ਹੇ ਦੇ ਵਿੱਚੋਂ ਉੱਠਣਾ ਪਹਿਲਾਂ ਬਹੁਤ ਔਖਾ। ਪਹਿਲਾਂ ਭਾਜਪਾ 'ਚ ਚਲੇ ਗਏ ਸੁੰਦਰ ਸ਼ਾਮ ਅਰੋੜਾ ਜੀ, ਉਹਨਾਂ ਦਾ ਵੀ ਜਿਹੜਾ ਗਰਾਊਂਡ ਲੈਵਲ ਬੜਾ ਵਧੀਆ ਸੀਗਾ। ਉਸ ਤੋਂ ਬਾਅਦ ਹਾਲ ਹੀ ਵਿੱਚ ਡਾਕਟਰ ਰਾਜਕੁਮਾਰ ਜੀ ਨੇ ਆਪ ਦਾ ਪੱਲਾ ਫੜ ਲਿਆ ਤੇ ਉਹਨਾਂ ਦਾ ਵੀ ਜਿਹੜਾ ਗਰਾਊਂਡ ਲੈਵਲ ਤੇ ਪਕੜ ਉਹ ਬੜੀ ਮਜ਼ਬੂਤ ਸੀ। ਦੋ ਮਜ਼ਬੂਤ ਲੀਡਰਾਂ ਦਾ ਦੂਜੀਆਂ ਪਾਰਟੀਆਂ 'ਚ ਜਾਣਾ ਕਾਂਗਰਸ ਦੇ ਲਈ ਖਤਰੇ ਦੀ ਘੰਟੀ ਨਹੀਂ ਆਪਾਂ ਕਹਿ ਸਕਦੇ ਵੀ ਖਤਮ ਹੋਣ ਦੀ ਘੰਟੀ ਹੈ।
ਪੰਥਕ ਪਾਰਟੀ ਆਪਣੇ ਆਪ ਨੂੰ ਪੰਥਕ ਪਾਰਟੀ ਅਖਵਾਉਣ ਵਾਲੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅੱਜ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਸਾਬਕਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਨੇ ਤੇ ਪ੍ਰਧਾਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਲਗਾਤਾਰ ਸੱਤਾ ਤੋਂ ਬਾਹਰ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਇੱਕ ਆਗੂ ਨੇ ਪੰਜਾਬ ਦੇ ਵੱਡੇ ਨਾਮਵਰ ਆਗੂ ਨੇ ਰਾਮੂਵਾਲੀਆ, ਉਹਨਾਂ ਵੱਲੋਂ ਇੱਥੋਂ ਤੱਕ ਦੀ ਸ਼ਬਦਾਵਲੀ ਜਿਹੜੀ ਵਰਤ ਦਿੱਤੀ ਗਈ ਸੀ ਕਿ ਖੁਸਰਿਆਂ ਦੇ ਦੋ ਮੁੰਡੇ ਹੋ ਸਕਦੇ ਆ ਪਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਪੰਜਾਬ ਦੀ ਸੱਤਾ ਤੇ ਮੁੜ ਕਾਬਜ਼ ਨਹੀਂ ਹੋ ਸਕਦਾ। ਹੁਸ਼ਿਆਰਪੁਰ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਵੀ ਗੁੱਟਬੰਦੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਦੀਪਕ ਜੀ।
ਦੇਖੋ ਚੇਤਨ ਜੀ, ਜਿਹੜੀ ਪੰਜਾਬ ਬਚਾਓ ਯਾਤਰਾ ਨੂੰ ਕੱਢ ਰਹੇ ਆ ਸੁਖਬੀਰ ਬਾਦਲ ਜੀ, ਉਹਦੇ ਬਜਾਏ ਅਗਰ ਉਹ ਹਰ ਉਹਦਾ ਨਾਮ ਰੱਖਦੇ ਜ਼ਿਲ੍ਹਾ ਜਥੇਬੰਦੀ ਬਚਾਓ, ਪਾਰਟੀ ਵਰਕਰ ਬਚਾਓ ਕੱਢਦੇ ਔਰ ਜ਼ਿਲ੍ਹੇ ਲੈਵਲ ਦੇ ਉੱਤੇ ਉਹ ਕਰਦੇ ਤਾਂ ਹੋਰ ਸੀ।
ਜੀ
ਪੰਜਾਬ ਬਚਾਓ ਜਿਹੜੀ ਆ ਉਹ ਦੂਰ ਦੀ ਕੌਡੀ ਆ ਹੁਣ ਅਕਾਲੀ ਦਲ ਦੇ ਲਈ। ਪੰਜਾਬ ਨੂੰ ਸਾਂਭਣ ਦੀ ਬਜਾਏ ਹਰ ਜ਼ਿਲ੍ਹੇ ਜ਼ਿਲ੍ਹੇ ਦੇ ਉੱਤੇ ਉਹਨਾਂ ਨੂੰ ਆਪਣੇ ਜਥੇਬੰਦੀ ਨੂੰ ਜਿਹੜੀ ਆ ਸਾਂਭਣਾ ਪੈਣਾ। ਤੁਸੀਂ ਹਾਲ ਹੀ ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਨੂੰ ਉਤਾਰ ਕੇ ਲਖਵਿੰਦਰ ਲੱਖੀ ਜੀ ਨੂੰ ਪ੍ਰਧਾਨ ਬਣਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਪ੍ਰਧਾਨ ਥਾਪੇ ਸੀ, ਉਸ ਤੋਂ ਇੱਕਦਮ ਬਾਅਦ ਉਹ ਥਾਪੇ ਗਏ ਪ੍ਰਧਾਨਾਂ ਨੇ ਆਪਣੇ ਆਪਣੇ ਅੱਗੇ ਮੁਤਹਿਤ ਪ੍ਰਧਾਨ ਥੋਪ ਦਿੱਤੇ, ਜਿਹਦੀ ਵੀ ਸ਼ਿਕਾਇਤ ਸੁਖਬੀਰ ਬਾਦਲ ਕੋਲ ਗਈ ਸੀ ਤੇ ਉਹਦੀ ਘੁਰਕੀ ਤੋਂ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਦੀ ਜਥੇਬੰਦੀ ਨੂੰ ਦੋ ਰਿਆਸਤਾਂ 'ਚ ਵੰਡਣਾ ਪਿਆ, ਦੋ ਬੰਦਿਆਂ ਦੇ ਹੱਥ ਵਾਗਡੋਰ ਦੇਣੀ ਪਈ।
ਜਦੋਂ ਜਦੋਂ ਇੱਥੇ ਇੱਕ ਵਾਰ ਮੁੜ ਤੋਂ ਕਾਬਲ ਗੌਰ ਕਰਨ ਵਾਲੀ ਗੱਲ ਹੈ, ਗੌਰਤਲਬ ਹੈ ਕਿ ਜਦੋਂ ਲਖਵਿੰਦਰ ਸਿੰਘ ਲੱਖੀ ਨੂੰ ਪ੍ਰਧਾਨ ਥਾਪਿਆ ਜਾਂਦਾ ਤਾਂ ਉਸ ਵਕਤ ਖਾਸਮ ਖਾਸ ਮੰਨੇ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਦੇ ਜਤਿੰਦਰ ਸਿੰਘ ਲਾਲੀ ਬਾਜਵਾ, ਉਹਨਾਂ ਦੀ ਨਾਰਾਜ਼ਗੀ ਵੀ ਜ਼ਾਹਰ ਹੋਈ ਸੀਗੀ, ਤਾਂ ਸਪੈਸ਼ਲ ਸੁਖਬੀਰ ਸਿੰਘ ਬਾਦਲ ਪਹੁੰਚੇ ਸਨ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਮਨਾਉਣ ਦੇ ਲਈ।
ਜੀ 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 ਬਿਲਕੁਲ ਜੀ ਬਿਲਕੁਲ, ਇਸੇ ਕਰਕੇ। ਪਰ ਉਹ ਲੱਖੀ ਜੀ, ਲੱਖੀ ਜਿਹੜੇ ਲੱਖੀ ਜੀ ਤੋਂ ਵੀ ਪਹਿਲਾਂ ਖਾਸਮ ਖਾਸ ਅਗਰ ਕਹੋ ਤੇ ਤੁਸੀਂ ਮੰਨ ਸਕਦੇ ਆ ਵੀ ਜਤਿੰਦਰ ਸਿੰਘ ਲਾਲੀ ਬਾਜਵਾ ਜਿਹੜਾ ਆ ਉਹ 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 ਬਹੁਤ ਲੰਬੇ ਸਮੇਂ ਤੋਂ ਬਾਦਲ ਪਰਿਵਾਰ ਦੇ ਨਾਲ ਜੁੜੇ ਹੋਏ ਆ, ਆ ਬਹੁਤ ਨਜ਼ਦੀਕ ਨੇ ਉਹ, ਤੇ ਉਹਨਾਂ ਨੂੰ ਨਾਰਾਜ਼ ਨਹੀਂ ਕਰ ਸਕਦੇ।
ਬਹੁਤ ਨਜ਼ਦੀਕ ਨੇ,
ਉਹਨਾਂ ਦੀ ਜਿਹੜੀ ਨਾਰਾਜ਼ਗੀ ਹੋਈ ਆ ਉਹਦੇ ਕਰਕੇ ਹੀ ਜਿਹੜੀ ਹੁਸ਼ਿਆਰਪੁਰ ਦੀ ਰਿਆਸਤ ਆ ਉਹ ਦੋ ਹਿੱਸਿਆਂ 'ਚ ਵੰਡੀ ਗਈ ਆ।
ਜੀ ਦੀਪਕ ਜੀ, ਆਖਰੀ ਪਾਰਟੀ ਬਚੀ ਹੈ ਪੰਜਾਬ ਦੀ ਬਦਲਾਅ ਵਾਲੀ ਪਾਰਟੀ, ਯਾਨੀ ਕਿ ਝਾੜੂ ਵਾਲਿਆਂ ਦੀ ਆਮ ਆਦਮੀ ਪਾਰਟੀ। ਕਿਵੇਂ ਵੇਖਦੇ ਹੋ? ਦੋ ਸਾਲ ਦਾ ਸਮਾਂ ਵੀ ਪੂਰਾ ਹੋ ਚੁੱਕਿਆ ਹੈ। ਦੋ ਸਾਲ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿਵੇਂ ਰੁਝਾਨ ਮਿਲੇ ਸਨ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਹੁਸ਼ਿਆਰਪੁਰ ਦੇ ਵਿੱਚ ਉਹ ਰੁਝਾਨ ਮੈਨੂੰ ਨਹੀਂ ਨਜ਼ਰ ਆ ਰਹੇ ਕਿਤੇ। ਪਾਰਟੀ ਦੇ ਵਰਕਰ ਮੰਤਰੀ ਤੋਂ ਬੇਹੱਦ ਨਾਰਾਜ਼ ਨੇ, ਕੋਈ ਪੁੱਛ ਪੜਤਾਲ ਨਹੀਂ, ਕਹਿ ਰਹੇ ਨੇ ਕਾਂਗਰਸੀਆਂ ਦੀ ਅੱਜ ਵੀ ਚੜ੍ਹਤ ਹੈ, ਮੰਤਰੀ ਕਾਂਗਰਸੀਆਂ ਨੂੰ ਨਾਲ ਲੈ ਕੇ ਫਿਰਦੇ ਨੇ, ਤੁਰੇ ਫਿਰਦੇ ਨੇ। ਦੂਜੇ ਪਾਸੇ ਜ਼ਿਲ੍ਹਾ ਪ੍ਰਧਾਨ ਤੇ ਮੰਤਰੀ ਦੀ ਗੁੱਟਬੰਦੀ, ਭਾਵ ਕਿ ਦੋ ਧੜਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਵੰਡੀ ਹੋਈ ਹੈ।
ਦੇਖੋ ਦੇਖੋ ਚੇਤਨ ਜੀ, ਤੁਸੀਂ ਦੇਖਿਆ ਹੋਣਾ ਵੀ ਹਰ ਪਾਰਟੀ ਜਿਹੜੀ ਉਹਦਾ ਕੇਡਰ ਆ, ਉਹ ਕੇਡਰ ਜਿਹੜਾ ਚੁੱਪਚਾਪ ਹੀ ਬੈਠਾ ਰਵੇ ਤਾਂ ਦਸ ਬਾਰਾਂ ਹਜ਼ਾਰ ਵੋਟ ਤੱਕ ਚੱਲ ਜਾਂਦਾ। ਇਸ ਪਾਰਟੀ ਦਾ ਕੇਡਰ ਨਹੀਂ ਹੈਗਾ, ਇਹ ਫੇਸਬੁੱਕ ਰਾਹੀਂ ਉਪਜੀ ਪਾਰਟੀ ਆ, ਸੋਸ਼ਲ ਮੀਡੀਆ ਰਾਹੀਂ ਇਹਨਾਂ ਨੇ ਆਪਣੀ ਪਕੜ ਬਣੀ ਬਣਾਈ ਸੀ, ਪਰ ਕੇਡਰ ਨਹੀਂ ਬਣਾ ਸਕੇ। ਜਿਸ ਵੇਲੇ ਮੰਤਰੀ ਜਿੰਪਾ ਜੀ ਨੂੰ ਕੈਬਨਿਟ ਮੰਤਰੀ ਦਾ ਅਹੁਦਾ ਮਿਲਿਆ ਐਮ ਐਲ ਏ ਤੋਂ, ਉਸ ਵੇਲੇ ਇਹਨਾਂ ਨੂੰ ਚਾਹੀਦਾ ਸੀਗਾ ਵੀ ਕੰਮ ਜਿਹੜੇ ਹੈ ਉਹ ਵਰਕਰਾਂ ਦੇ ਰਾਹੀਂ ਜ਼ਿਆਦਾ ਕਰਦੇ ਤਾਂ ਵਧੀਆ ਸੀ, ਪਰ ਉਹਨਾਂ ਨੇ ਇੱਕ ਐਸਾ ਆਪਣੇ ਆਲੇ ਦੁਆਲੇ ਘੇਰਾ ਬਣਾ ਲਿਆ ਜਿਹੜਾ ਆਮ ਜਿਹੜਾ ਇਹਨਾਂ ਦਾ ਖਾਲੀ ਤਾਂ ਨਹੀਂ ਕਹਿ ਸਕਦੇ, ਜਿਹੜਾ ਇਹਨਾਂ ਨਾਲ ਪੱਕੇ ਤੌਰ ਤੇ ਜੁੜਿਆ ਸੀ ਉਹ ਨਾਰਾਜ਼ ਪਿਆ।
ਇੱਕ ਪਰਿਵਾਰਵਾਦ ਨੂੰ ਦੋਸ਼ ਲੱਗਦਾ ਕਿ ਪਰਿਵਾਰਵਾਦ ਨੂੰ ਜ਼ਿਆਦਾ ਵਧਾਇਆ ਇਹਨਾਂ ਵੱਲੋਂ।
ਖਾਸ ਕਰ ਜ਼ਿਲ੍ਹਾ ਪ੍ਰਧਾਨ ਕਰਮ ਚੇਤਨ ਜੀ, ਜ਼ਿਲ੍ਹਾ ਪ੍ਰਧਾਨ ਕਰਮਜੀਤ ਕੌਰ, ਤੁਸੀਂ ਦੇਖਿਆ ਹੋਣਾ ਮੰਤਰੀ ਸਾਹਿਬ ਦੀ ਕਿਸੇ ਵੀ ਦੂਸਰਿਆਂ ਦੇ ਵਿੱਚ
ਬਹੁਤ ਘੱਟ, ਬਹੁਤ ਘੱਟ ਕਿਤੇ ਉਹ ਨਜ਼ਰ ਆਉਂਦੇ ਨੇ, ਈਦ ਈਦ ਦੇ ਚੰਦ ਵਾਂਗ ਹੀ ਨਜ਼ਰ ਆਉਂਦੇ ਨੇ ਦੋਵੇਂ ਇੱਕੋ ਸਟੇਜ ਤੇ।
ਬਹੁਤ ਘੱਟ ਦਿੰਦੇ ਆ। ਉਹ ਉਹ ਉਸ ਵੇਲੇ ਨਜ਼ਰ ਆਉਂਦੇ ਆ ਜਦੋਂ ਸੀਐਮ ਜਾਂ ਰਾਸ਼ਟਰੀ ਪ੍ਰਧਾਨ ਆਏ ਹੋਣ।
ਜੀ, ਮੈਨੂੰ ਨਹੀਂ ਲੱਗਦਾ ਦੀਪਕ ਜੀ ਕਦੇ ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਪਾਰਟੀ ਦੇ ਦਫ਼ਤਰ ਵਿੱਚ ਵੀ ਉਹਨਾਂ ਵੱਲੋਂ ਗੇੜਾ ਮਾਰਿਆ ਹੋਵੇਗਾ ਦੁਬਾਰਾ ਕਦੇ।
ਚਲੋ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਚੇਤਨ ਜੀ ਤੇ ਮਾਰਿਆ ਹੋਵੇ ਜਾਂ ਨਹੀਂ ਮਾਰਿਆ।
ਨਹੀਂ, ਬਹੁਤ ਘੱਟ ਮਤਲਬ ਕਿ ਹੈ।
ਉਹਨਾਂ ਨੇ ਉਹਨਾਂ ਨੇ ਆਪਣਾ ਦਫ਼ਤਰ ਵੱਖਰਾ ਵੀ ਖੋਲਿਆ ਹੈ ਮੇਰੇ ਹਿਸਾਬ ਦੇ ਨਾਲ, ਹਨਾ?
ਜੀ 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 ਖੋਲਿਆ ਹੋਇਆ ਜੀ।
ਉਹਦੇ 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 ਵਿੱਚ ਜ਼ਿਆਦਾ ਸਰਗਰਮ ਰਹਿੰਦੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਉਹ ਲੋਕਾਂ ਦੀਆਂ ਸ਼ਿਕਾਇਤਾਂ ਉੱਥੇ ਸੁਣਦੇ ਆ, ਪਾਰਟੀ ਦੀਆਂ ਸ਼ਿਕਾਇਤਾਂ ਨਹੀਂ ਸੁਣਦੇ।
ਜੀ, ਹੁਣ ਅਹਿਮ ਸਵਾਲ ਦੀਪਕ ਜੀ। ਜੀ ਦੀਪਕ ਜੀ, ਅਹਿਮ ਸਵਾਲ ਇਹ ਹੈ ਕਿ ਜਿਨ੍ਹਾਂ ਦੇ ਆਪਣਿਆਂ ਦੇ ਮੂੰਹ ਔਰ ਰੁੱਸੇ ਫਿਰਦੇ ਨੇ, ਕਿਸੇ ਦਾ ਮੂੰਹ ਉੱਤਰ ਵੱਲ ਨੂੰ ਹੈ, ਕਿਸੇ ਦਾ ਦੱਖਣ ਵੱਲ ਨੂੰ, ਕਿਸੇ ਦਾ ਪੂਰਬ ਨੂੰ ਤੇ ਕਿਸੇ ਦਾ ਕਿਸੇ ਦਾ ਪੱਛਮ ਨੂੰ, ਤਾਂ ਅਸੀਂ ਇਹਨਾਂ ਰਾਜਸੀ ਨੁਮਾਇੰਦਿਆਂ ਤੋਂ, ਚਾਹੇ ਕਿਸੇ ਵੀ ਪਾਰਟੀ ਦਾ, ਆਪਾਂ ਇੱਕ ਕੋਈ ਇੱਕ ਪਾਰਟੀ ਨੂੰ ਨਹੀਂ ਅਸੀਂ ਕਹਿ ਰਹੇ, ਤੇ ਇਹਨਾਂ ਤੋਂ ਅਸੀਂ ਸਮਾਜਿਕ ਵਿਕਾਸ ਦੀ ਆਪਾਂ ਉਮੀਦ ਕਿਵੇਂ ਕਰ ਸਕਦੇ ਆ ਕਿ ਸਾਡੇ ਦੇਸ਼ ਦਾ ਵਿਕਾਸ ਕਰ ਸਕਦੇ ਨੇ, ਸਾਡੇ ਸਮਾਜ ਦਾ ਵਿਕਾਸ ਕਰ ਸਕਦੇ ਨੇ?
ਸਮਾਜਿਕ ਵਿਕਾਸ ਦੀ ਜਾਂ ਭਾਈਚਾਰੇ ਦੇ ਵਿਕਾਸ ਦੀ ਤਾਜ਼ੀ ਉਦਾਹਰਣ ਤਾਂ ਸਾਡੇ ਜ਼ਿਲ੍ਹੇ ਦੇ ਵਿੱਚ ਡਾਕਟਰ ਰਾਜ ਕੁਮਾਰ ਜੀ ਨੇ ਦਿੱਤੀ ਹੈ ਜੀ। ਉਹ ਉਹਨਾਂ ਦੇ ਆਪਣੇ ਵਰਕਰ ਜਿਹੜੇ ਠੱਗੇ ਹੋਏ ਮਹਿਸੂਸ ਕਰ ਰਹੇ ਆ, ਉਹਨਾਂ ਦੇ ਜਿਹੜੇ ਨਾਲ ਜੁੜੇ ਹੋਏ ਸੀ ਦੂਜੀਆਂ ਪਾਰਟੀਆਂ ਤੋਂ ਆ ਕੇ, ਉਹ ਵੀ ਠੱਗੇ ਗਏ ਮਹਿਸੂਸ ਕਰ ਰਹੇ ਆ। ਤੇ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਸਰ ਚੇਤਨ ਜੀ ਕਿ ਕਿਸ ਤਰ੍ਹਾਂ ਸਮਾਜਿਕ ਸਰੋਕਾਰ ਜਾਂ ਸਮਾਜਿਕ ਵਿਕਾਸ ਨੂੰ ਤੁਸੀਂ ਕਿੱਦਾਂ ਐਕਸਪੈਕਟ ਕਰ ਸਕਦੇ ਹੋ।
ਨਹੀਂ, ਪਰ ਆਪਾਂ ਡਿਵੈਲਪਮੈਂਟ ਦੀ ਉਮੀਦ ਦੀਪਕ ਜੀ ਇਹਨਾਂ ਤੋਂ ਕਿਵੇਂ ਕਰੀਏ ਜਿਹਨਾਂ ਦੇ ਆਪਣੇ ਮੂੰਹ ਸੁੱਜੇ ਫਿਰਦੇ ਨੇ ਜੀ? ਕਿਉਂਕਿ ਬਹੁਤ ਚੋਣਾਂ ਜਦੋਂ ਹੁੰਦੀਆਂ ਉਦੋਂ ਇਹਨਾਂ ਨੂੰ ਟੁੱਟੀਆਂ ਸੜਕਾਂ ਵੀ ਦਿਖਾਈ ਦਿੰਦੀਆਂ ਨੇ, ਜਦੋਂ ਚੋਣਾਂ ਹੁੰਦੀਆਂ ਇਹਨਾਂ ਨੂੰ ਗੰਦਗੀ ਦੇ ਢੇਰ ਵੀ ਦਿਖਾਈ ਦਿੰਦੇ ਨੇ, ਜਦੋਂ ਚੋਣਾਂ ਹੁੰਦੀਆਂ ਇਹਨਾਂ ਨੂੰ ਅਵਾਰਾ ਪਸ਼ੂਆਂ ਦੇ ਝੁੰਡ ਵੀ ਦਿਖਾਈ ਦਿੰਦੇ ਨੇ, ਜਦੋਂ ਚੋਣਾਂ ਹੁੰਦੀਆਂ ਇਹਨਾਂ ਨੂੰ ਬੇਰੁਜ਼ਗਾਰੀ ਵੀ ਦਿਖਾਈ ਦਿੰਦੀ ਹੈ, ਜਦੋਂ ਚੋਣਾਂ ਹੁੰਦੀਆਂ ਇਹਨਾਂ ਨੂੰ ਮਹਿੰਗਾਈ ਵੀ ਦਿਖਾਈ ਦਿੰਦੀ ਹੈ, ਪਰੰਤੂ ਆਫਟਰ ਇਲੈਕਸ਼ਨ ਸ਼ਾਇਦ ਇਹ ਸਭ ਕੁਝ ਅਦ੍ਰਿਸ਼ ਨਜ਼ਰ ਆਉਂਦਾ ਇਹਨਾਂ ਨੂੰ।
ਬਿਲਕੁਲ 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 ਚੇਤਨ ਜੀ, ਬਿਲਕੁਲ। ਇਹ ਸਿਰਫ ਉਸੇ ਵੇਲੇ ਹੀ ਸਰਗਰਮ ਹੁੰਦੇ ਆ ਜਿਸ ਵੇਲੇ ਇਲੈਕਸ਼ਨ ਆਉਂਦੇ ਆ, ਅਦਰਵਾਈਜ਼ ਸਰਗਰਮੀ ਇਹਨਾਂ ਦੀ ਦਿਖਾਈ ਨਹੀਂ ਦਿੰਦੀ।
ਜੀ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you.
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਦੀਪਕ ਅਗਨੀਹੋਤਰੀ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜੇ ਹੋਏ ਸਨ ਫੋਨ ਲਾਈਨ ਤੇ। ਸੋ ਤੁਹਾਨੂੰ ਵੀ ਜ਼ਰੂਰ ਸੋਚਣਾ ਚਾਹੀਦਾ ਕਿ ਜਿਨ੍ਹਾਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਇਸ ਕਦਰ ਗੁੱਟਬੰਦੀ ਵਧੀ ਹੋਈ ਹੈ ਕਿ ਜਿਹੜੇ ਕਈ ਕਈ ਨੁਮਾਇੰਦੇ ਤਾਂ ਇਸ ਤਰ੍ਹਾਂ ਦੇ ਨੇ ਇੱਕੋ ਸਟੇਜ ਤੇ ਉਹ ਇਕੱਠੇ ਨਜ਼ਰ ਨਹੀਂ ਆਉਂਦੇ, ਮੂੰਹ ਫੁੱਲਿਓ ਨਜ਼ਰ ਆਉਂਦੇ ਨੇ ਜਾਂ ਇੱਕ ਦੂਜੇ ਇੱਕ ਦੂਸਰੇ ਤੋਂ ਮੁੜੇ ਹੋਏ ਨਜ਼ਰ ਆਉਂਦੇ ਨੇ, ਤਾਂ ਅਜਿਹੇ ਦੇ ਵਿੱਚ ਅਸੀਂ ਅਜਿਹੇ ਨੁਮਾਇੰਦਿਆਂ ਤੋਂ ਆਪਣੇ ਹਲਕੇ ਤੇ, ਆਪਣੇ ਜ਼ਿਲ੍ਹੇ ਦੇ, ਆਪਣੇ ਸੂਬੇ ਦੇ, ਆਪਣੇ ਦੇਸ਼ ਦੀ ਵਿਕਾਸ ਵਿਕਾਸ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.